ਮੰਮੀ, ਆ ਲਓ ਚਾਹ ਪੀ ਲਓ।
ਚਾਹ ਤੂੰ ਬਣਾਈ ਆ?
ਨਹੀਂ, ਮੈਂ ਤਾਂ ਨਹੀਂ ਬਣਾਈ, ਭਾਬੀ ਨੇ ਬਣਾਈ ਸੀ, ਮੈਂ ਤਾਂ ਪਾ ਕੇ ਲਿਆਂਦੀ ਬਸ।
ਆਹੋ, ਮੈਨੂੰ ਤੇ ਅੱਗੇ ਪਤਾ ਵੀ ਤੂੰ ਕਿੱਥੋਂ ਬਣਾ ਕੇ ਲੈ ਆਉਣੀ ਆ, ਭਾਬੀ ਨੇ ਕਰਨਾ ਸਾਰਾ ਕੁਝ।
ਸਿਮੀ, ਮੈਂ ਨਾ ਮਸ਼ੀਨ 'ਚ ਕੱਪੜੇ ਲੱਗੀ ਆ ਪਾਉਣ ਤੇ ਮੈਨੂੰ ਹੋਰ ਵੀ ਕੰਮ ਆ, ਤੇ ਤੂੰ ਏਦਾਂ ਕਰ, ਸਬਜ਼ੀ ਬਣਾਤੀ ਤੇ ਰੋਟੀ ਬਣਾ ਦੇ।
ਰੋਟੀ ਭਾਬੀ ਹੁਣ ਤੇ ਨਹੀਂ ਮੈਂ ਬਣਾ ਸਕਦੀ, ਤੁਸੀਂ ਏਦਾਂ ਕਰੋ, ਹੁਣ ਤੁਸੀਂ ਬਣਾ ਲਓ ਤੇ ਦੁਪਹਿਰ ਨੂੰ ਮੈਂ ਬਣਾ ਦਾਂਗੀ।
ਸਿਮੀ, ਮੈਂ ਤੈਨੂੰ ਕਹਿ ਨਹੀਂ, ਮੈਂ ਕੱਪੜੇ ਧੋ ਕੇ ਬਾਅਦ 'ਚ ਸਫਾਈ ਵੀ ਕਰਨੀ ਆ ਤੇ ਹੋਰ ਵੀ ਕੰਮ ਆ, ਤਾਂ ਕਰਕੇ ਕਹਿ ਨਹੀਂ ਮੰਮੀ ਨੂੰ ਭੁੱਖ ਲੱਗ ਜਾਣੀ, ਤੂੰ ਬਣਾ ਦੇ ਰੋਟੀ।
ਸੰਦੀਪ, ਕਿੰਨੀ ਕੁ ਭੁੱਖ ਲੱਗ ਜਾਣੀ ਆ, ਹੁਣੇ ਤੇ ਚਾਹ ਪੀਣ ਡਏ ਅਜੇ। ਤੂੰ ਕਰ ਲੈ ਕੰਮ, ਬਾਅਦ ਚ ਬਣਾ ਲਈ, ਕੋਈ ਗੱਲ ਨਹੀਂ।
ਚਲੋ ਠੀਕ ਆ। ਸਿਮੀ, ਫਿਰ ਏਦਾਂ ਕਰੀ, ਦੁਪਹਿਰ ਨੂੰ ਨਾ ਚੌਲ ਬਣਾ ਲਈ।
ਮੰਮੀ, ਦੁਪਹਿਰ ਦਾ ਟਾਈਮ ਹੋਣ ਡਿਆ, ਹੁਣ ਕੀ ਕਰੀਏ?
ਤੇ ਕਰਨਾ ਕੀ ਆ, ਚੌਲ ਬਣਾ ਲਾ ਤੂੰ। ਚੌਲਾਂ ਨੂੰ ਕਿੰਨਾ ਕੁ ਟਾਈਮ ਲੱਗਣਾ ਕਿਤੇ।
ਮੰਮੀ, ਮੈਂ ਨਹੀਂ ਬਣਾਉਣੇ ਬਣਾਉਣੇ, ਮੇਰਾ ਨਹੀਂ ਕੰਮ ਕੁਮ ਕਰਨ ਨੂੰ ਦਿਲ ਕਰਦਾ।
ਤੇ ਕੰਮ ਕਰਨ ਨੂੰ ਤੂੰ ਸਵੇਰੇ ਵੀ ਕਹਿੰਦੀ ਸੀਗੀ ਵੀ ਮੇਰਾ ਨੀ ਦਿਲ ਕਰਦਾ, ਤੂੰ ਬਣਾ ਲਾ ਭਾਬੀ। ਹੁਣ ਤੇ ਆਪੇ ਤੂੰ ਕਿਹਾ ਸੀ ਨਾ ਵੀ ਮੈਂ ਦੁਪਹਿਰੇ ਮੈਂ ਬਣਾ ਲੂੰਗੀ, ਹੁਣ ਕਹਿੰਦੀ ਮੇਰਾ ਨੀ ਦਿਲ ਕਰਦਾ।
ਮੈਂ ਨਹੀਂ ਬਣਾਉਣੇ, ਕੋਈ ਨਹੀਂ, ਮੈਂ ਸੋਚਦੀ ਆ ਕੁਛ।
ਸੋਚਣਾ ਤੂੰ ਕੀ ਆ? ਕੀ ਸੋਚਣ ਬਹਿ ਗਈ ਆ ਹੁਣ? ਜਾ ਬਣਾ ਲਾ ਉੱਠ ਕੇ ਚੌਲ।
ਨਹੀਂ ਮੰਮੀ, ਮੈਂ ਨਾ ਆਰਡਰ ਹੀ ਕਰ ਦੇਣਾ ਵਾ, ਜਾਂ ਬਰਗਰ ਜਾਂ ਪੀਜ਼ਾ।
ਹਾਏ ਹਾਏ।
ਸਿੰਮੀ, ਬਣਾਏ ਨਹੀਂ ਚੌਲ?
ਬਣਾ ਦਿੰਨੀ ਆ ਭਾਬੀ, ਪਰ ਮੇਰੀ ਇੱਕ ਗੱਲ ਸੁਣ ਲਾ, ਹੁਣ ਤੇ ਮੈਂ ਬਣਾ ਦਿੰਨੀ ਆ ਤੇ ਕਿਤੇ ਮੈਨੂੰ ਰਾਤ ਨੂੰ ਨਾ ਕਹੀਂ ਕੋਈ ਕੰਮ ਕਰ।
ਚੱਲ ਠੀਕ ਆ, ਮੈਂ ਤਾਂ ਤੈਨੂੰ ਵੈਸੇ ਵੀ ਨਹੀਂ ਕਹਿੰਦੀ ਹੈਗੀ, ਮੈਂ ਆਪ ਹੀ ਬਣਾਉਣੀ ਰੋਟੀ।
ਚੱਲ ਬਣਾਉਣੀ ਤੇ ਹੈ ਵਾ, ਪਰ ਮੈਨੂੰ ਇਹ ਵੀ ਨਾ ਕਹੀਂ ਕਿਤੇ ਵੀ ਮੇਰੇ ਨਾਲ ਹੀ ਕੋਈ ਕੰਮ ਕਰਾ ਦੇ।
ਚੱਲ ਠੀਕ ਆ, ਨਹੀਂ ਕਹਿੰਦੀ, ਜਾ ਬਣਾ ਦੇ ਹੁਣ, ਮੈਨੂੰ ਭੁੱਖ ਲੱਗੀ ਆ। ਤਾਂ ਉਹਨਾਂ ਟਾਈਮ ਮੈਂ ਰੈਸਟ ਕਰ ਲੈਣੀ, ਫਿਰ ਬੁਲਾ ਲਈ ਮੈਨੂੰ।
ਕੋਈ ਨਹੀਂ, ਬੁਲਾ ਲਾਂਗੀ। ਮੰਮੀ, ਦੱਸੋ ਫਿਰ ਕੀ ਆਰਡਰ ਕਰਾਂ?
ਚੱਲ ਜੇ ਤੂੰ ਕਰਨਾ ਹੀ ਆ ਨਾ, ਬਰਗਰ ਕਰ ਲਾ ਫਿਰ।
ਚਲੋ ਠੀਕ ਆ, ਫਿਰ ਮੈਂ ਤਿੰਨ ਬਰਗਰ ਆਰਡਰ ਕਰ ਲੈਣੀ ਆ।
ਆਹੋ, ਕਰ ਲਾ।
ਹੈਲੋ, ਆਰਡਰ ਲਿਖਿਓ ਇੱਕ। ਮੰਮੀ, ਲੱਗਦਾ ਆ ਗਿਆ ਆਰਡਰ।
ਸਿੰਮੀ, ਚੌਲ ਨਹੀਂ ਬਣਾਏ ਅਜੇ ਤੱਕ?
ਨਹੀਂ ਭਾਬੀ, ਚੌਲ ਤੇ ਨਹੀਂ ਮੈਂ ਬਣਾਏ, ਮੈਂ ਤਾਂ ਬਰਗਰ ਆਰਡਰ ਕਰਤੇ ਸੀ।
ਤੇ ਮੈਂ ਤੈਨੂੰ ਚੌਲ ਕਿਹਾ ਸੀ ਨਾ ਬਣਾ ਦੇ, ਮੇਰਾ ਚੌਲ ਖਾਣ ਦਾ ਜੀ ਕਰਨ ਡਿਆ ਸੀ।
ਭਾਬੀ, ਜੇ ਤੇਰਾ ਚੌਲ ਖਾਣ ਦਾ ਜੀ ਕਰਨ ਡਿਆ ਸੀ ਨਾ, ਤੇ ਮੇਰਾ ਬਰਗਰ ਖਾਣ ਨੂੰ ਕਰਨ ਡਿਆ ਸੀ। ਤੇ ਕੋਈ ਗੱਲ ਨਹੀਂ, ਜੇ ਤੂੰ ਚੌਲ ਖਾਣੇ ਆ ਤੇ ਫਿਰ ਰਾਤ ਨੂੰ ਬਣਾ ਲਈ।
ਸਿੰਮੀ, ਚੌਲ ਮੇਰਾ ਹੁਣ ਖਾਣ ਦਾ ਜੀ ਕਰਨ ਡਿਆ ਸੀ, ਰਾਤ ਨੂੰ ਨੀ ਮੈਂ ਚੌਲ ਖਾਣਾ।
ਸੰਦੀਪ, ਕੋਈ ਗੱਲ ਨਹੀਂ, ਜੇ ਬਰਗਰ ਮੰਗਾ ਹੀ ਲਏ ਤੇ ਕੀ ਹੋ ਗਿਆ ਵਾ? ਚੌਲ ਹੀ ਖਾਣੇ ਆ ਨਾ ਤੂੰ, ਕੱਲ ਬਣਾ ਦੂੰਗੀ ਤੈਨੂੰ ਦੁਪਹਿਰ ਨੂੰ। ਜੇ ਨਾ ਬਣਾਉਂਗੀ ਤੇ ਮੈਂ ਬਣਾ ਦੂੰਗੀ।
ਠੀਕ ਆ ਮੰਮੀ ਜੀ। ਸਿੰਮੀ, ਤੂੰ ਮੇਰੇ ਨਾਲ ਰਾਤ ਨੂੰ ਰੋਟੀ ਦਾ ਕੰਮ ਕਰਾ ਦੀ।
ਸਿੰਮੀ, ਲਿਆ ਲਿਆ ਬਰਗਰ ਖਾਈਏ, ਭੁੱਖ ਲੱਗੀ ਆ।
ਮੰਮੀ, ਚਲੋ ਹਾਂ ਬਾਜ਼ਾਰ ਚਲੀਏ।
ਸਿੰਮੀ, ਟਾਈਮ ਵੇਖ ਕਿੰਨਾ ਹੋ ਗਿਆ ਵਾ, ਹਨੇਰਾ ਹੋਣ ਡਿਆ ਬਾਹਰ। ਕੀ ਕਰਨਾ ਬਾਜ਼ਾਰ ਤੋਂ?
ਉਹ ਜਿਹੜੇ ਮੰਮੀ ਸੂਟ ਸੀਨੇ ਦਿੱਤੇ ਸੀ, ਉਹ ਪੁੱਛ ਆਉਂਦੇ ਆ ਨਾ ਵੀ ਉਹਨੇ ਬਣਾਏ ਕਿ ਨਹੀਂ, ਤੇ ਜੇ ਚੱਲ ਨਹੀਂ ਵੀ ਬਣਾਏ ਹੋਣਗੇ ਤਾਂ ਉੱਦਾਂ ਘੁੰਮ ਫਿਰ ਆਉਂਦੇ ਆ।
ਤੇ ਤੂੰ ਤੇ ਸੰਦੀਪ ਨਾਲ ਰੋਟੀ ਵੀ ਬਣਾਉਣੀ ਰਾਤ ਨੂੰ, ਉਹਨੂੰ ਕਿਹਾ ਸੀ ਨਾ ਤੂੰ ਵੀ ਮੈਂ ਕਰ ਦੂੰਗੀ।
ਤਾਂ ਹੀ ਤੇ ਮੰਮੀ ਕਹਿਣ ਡਈ ਆ ਵੀ ਚੱਲ ਬਾਜ਼ਾਰ ਚੱਲੀਏ, ਹੁਣ ਬਹਾਨਾ ਵੀ ਹੈਗਾ ਸੂਟਾਂ ਦਾ। ਕੋਈ ਨਹੀਂ, ਉਹਨੂੰ ਕਹਿ ਦਾਂਗੇ ਵੀ ਛੇਤੀ ਆ ਜਾਣਾ ਆਪਾਂ।
ਸਿੰਮੀ, ਬਾਜ਼ਾਰ ਗਿਆ ਟਾਈਮ ਲੱਗ ਜਾਂਦਾ ਵਾ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਹਨੇਰਾ ਪਤਾ ਕਿੰਨਾ ਹੋ ਜਾਣਾ ਆਉਂਦਿਆਂ ਆਉਂਦਿਆਂ।
ਤੇ ਚੱਲ ਕੋਈ ਨਹੀਂ ਮੰਮੀ, ਜੇ ਹਨੇਰਾ ਹੋ ਜਾਣਾ ਵਾ ਤੇ ਜੇ ਆਉਂਦਿਆਂ ਨੂੰ ਰੋਟੀ ਬਣਾ ਵੀ ਲਊਗੀ ਤੇ ਕੀ ਹੋ ਜਾਊਗਾ? ਉਹ ਕਿਹੜੀ ਘਸ ਚੱਲੀ ਆ।
ਚੱਲ ਚੰਗਾ, ਤੂੰ ਜੇ ਚਿੰਤਾ ਕਰਨੀ, ਚੱਲ ਚੱਲੀਏ ਫਿਰ। ਹਾਂ, ਇਹਦੀਆਂ ਸਕੀਮਾਂ ਹੀ ਨਹੀਂ ਮੁੱਕਦੀਆਂ। ਸੰਦੀਪ ਨੂੰ ਤੂੰ ਦੱਸਿਆ ਨਹੀਂ ਹੈ, ਮਾੜਾ ਜਿਹਾ ਦੱਸ ਦਈਏ ਉਹਨੂੰ। ਸੰਦੀਪ!
ਹਾਂਜੀ ਮੰਮੀ ਜੀ।
ਅਸੀਂ ਨਾ ਮਾੜਾ ਜਿਹਾ ਬਾਜ਼ਾਰ ਚੱਲੇ ਆ।
ਤੇ ਇਸ ਵੇਲੇ?
ਤੇ ਇਸ ਵੇਲੇ ਕੀ, ਇਹਦੇ ਸੂਟ ਸੀਣੇ ਦਿੱਤੇ ਸੀ, ਕਹਿੰਦੀ ਫੜ ਲਿਆਈਏ।
ਤੇ ਸੂਟ ਕੱਲ ਆਇਓ, ਫਿਰ ਕੀ ਹੁੰਦਾ, ਹੁਣ ਹਨੇਰਾ ਹੁੰਦਿਆ ਵਾ।
ਇਹ ਕਹਿਣ ਡਈ ਉਹਦਾ ਫੋਨ ਆਇਆ ਸੀ, ਫੜ ਲੈ ਜੀ ਸੂਟ, ਤੇ ਤਾਂ ਕਰਕੇ ਕਹਿੰਦੀ ਚੱਲੀਏ ਹੁਣੇ ਹੀ ਲੈ ਆਈਏ ਜਾ ਕੇ।
ਮੰਮੀ, ਤੁਸੀਂ ਰਹਿਣ ਦੋ, ਮੈਂ ਦੱਸਦੀ ਆ। ਭਾਬੀ, ਉਹਨਾਂ ਦਾ ਨਾ ਫੋਨ ਆਇਆ ਸੀ ਵੀ ਅਸੀਂ 3-4 ਦਿਨਾਂ ਲਈ ਬਾਅਦ ਚੋਂ ਕਿਤੇ ਚੱਲ ਜਾਣਾ ਵਾ ਤੇ ਹੁਣੇ ਹੀ ਆ ਕੇ ਸੂਟ ਲੈ ਜਾਓ।
ਚਲੋ ਠੀਕ ਆ, ਲੈ ਆਓ ਫਿਰ।
ਹਾਂ, ਬਸ ਅਸੀਂ ਆਉਂਦੇ ਹੁਣੇ ਹੀ।
ਠੀਕ ਹੈ।
ਚਲੋ ਮੰਮੀ।
ਪਹਿਲਾਂ ਨਾ ਕੱਪ ਹੀ ਧੋਣੀ ਆ, ਐਵੇਂ ਟੁੱਟ ਜਾਣਗੇ। ਹਾਂ ਸਿਮੀ।
ਭਾਬੀ, ਉਹ ਨਾ ਮੈਂ ਕਹਿਣਾ ਸੀ ਵੀ ਸੂਟ ਦੀ ਨਾ ਮਾੜੀ ਜਿਹੀ ਤਰਪਾਈ ਰਹਿ ਗਈ ਆ।
ਅੱਛਾ।
ਤੇ ਸਾਨੂੰ ਹਜੇ ਘੰਟਾ ਕੁ ਲੱਗ ਜਾਣਾ ਵਾ, ਤੇ ਤੁਸੀਂ ਏਦਾਂ ਕਰਿਓ, ਮੰਮੀ ਕਹਿਣ ਡਈ ਵੀ ਰੋਟੀ ਬਣਾ ਲਿਓ।
ਚਲ ਠੀਕ ਆ, ਬਣਾ ਲੈਣੀ ਰੋਟੀ।
ਹਾਂ, ਬਣਾ ਲਿਓ ਫਿਰ।
ਸਿੰਮੀ, ਚਲਾਕੀਆਂ ਤਾਂ ਮੈਂ ਤੇਰੀਆਂ ਸਾਰੀਆਂ ਜਾਣਦੀ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਮੰਮੀ ਕਿਉਂ ਸਾਥ ਦਿੰਦੇ ਇਹਦਾ।
ਦੋ ਚਾਰ ਦਿਨ ਦੀ ਪ੍ਰਾਹੁਣੀ ਹੋਏ ਫਿਰ ਗੱਲ ਹੋਰ ਆ। ਜਦੋਂ ਇਹ ਰਹਿਣਾ ਇੱਥੇ ਇਹਨੇ ਤੇ ਕੰਮ ਕਰਦੀ ਨੂੰ ਕਿੰਨਾ ਕੁ ਭਾਰ ਆਉਂਦਾ ਕਿਤੇ। ਮੰਮੀ ਵੀ ਨਹੀਂ ਕੁਝ ਕਹਿੰਦੇ ਇਹਨੂੰ। ਜਦੋਂ ਕਿਤੇ ਇਹਦਾ ਘਰ ਵਾਲਾ ਆਉਂਦਾ ਉਦੋਂ ਕਿਤੇ ਸਹੁਰੇ ਜਾਂਦੀ ਆ ਪ੍ਰਾਹੁਣਿਆਂ ਵਾਂਗ, ਜ਼ਿਆਦਾ ਤੇ ਇੱਥੇ ਹੀ ਰਹਿੰਦੀ ਆ। ਚੱਲ ਕੰਮ ਤੇ ਕਰਨਾ ਹੀ ਪੈਣਾ ਹੁਣ।
ਹੈਂ, ਚਾਹ ਨਹੀਂ ਬਣਾਈ ਭਾਬੀ ਨੇ? ਲੱਗਦਾ ਭਾਬੀ ਉੱਠੀ ਨਹੀਂ ਹੋਣੀ ਹਜੇ। ਚੱਲ ਮੰਮੀ ਨੂੰ ਪੁੱਛਦੀ ਆ ਜਾ ਕੇ। ਮੰਮੀ, ਭਾਬੀ ਉੱਠੀ ਨਹੀਂ ਹਲੇ?
ਰਸੋਈ 'ਚ ਵੇਖਣਾ ਸੀ, ਉੱਠੀ ਹੋਣੀ ਆ, ਉਹ ਤੇ ਸਵਖਤੇ ਉੱਠ ਜਾਂਦੀ ਆ।
ਨਹੀਂ, ਰਸੋਈ 'ਚ ਤਾਂ ਮੈਂ ਵੇਖ ਕੇ ਆਈ ਆ ਤੇ ਨਾ ਹੀ ਚਾਹ ਚੂ ਬਣਾਈ ਭਾਬੀ ਨੇ।
ਫਿਰ ਅੱਜ ਕੀ ਗੱਲ ਹੋਈ, ਉੱਠੀ ਕਿਉਂ ਨਹੀਂ ਉਹ? ਚੱਲ ਹਾਂ ਵੇਖੀਏ ਭਲਾ।
ਆ ਜਾਓ।
ਸੰਦੀਪ, ਉੱਠੀ ਨਹੀਂ ਅੱਜ, ਕੀ ਗੱਲ ਆ?
ਮੇਰੀ ਸਿਹਤ ਨਹੀਂ ਠੀਕ ਲੱਗਣ ਦੀ ਮੰਮੀ ਜੀ।
ਕੀ ਗੱਲ ਹੋਈ ਆ?
ਬੁਖਾਰ ਜਿਹਾ ਹੋ ਗਿਆ।
ਤੈਨੂੰ ਤੇ ਲੱਗਣ ਡਿਆ ਬੁਖਾਰ।
ਨਹੀਂ ਨਹੀਂ ਮੰਮੀ, ਜੋ ਸੁੱਤੇ ਹੋਈਏ ਨਾ ਉਦਾਂ ਹੀ ਕਈ ਵਾਰੀ ਸਰੀਰ ਗਰਮ ਲੱਗਦਾ ਹੈ।
ਨਹੀਂ ਮੰਮੀ ਜੀ, ਮੈਂ ਝੂਠ ਨਹੀਂ ਬੋਲਣ ਦੀ, ਮੇਰਾ ਸਿਰ ਵੀ ਬੜਾ ਦੁਖਣ ਡਿਆ ਵਾ, ਉੱਠਿਆ ਨਹੀਂ ਜਾਣ ਡਿਆ ਅੱਜ ਮੇਰੇ ਕੋਲ।
ਚਲ ਕੋਈ ਗੱਲ ਨਹੀਂ, ਮੈਂ ਚਾਹ ਬਣਾ ਕੇ ਲਿਆਉਣੀ ਫਿਰ।
ਤੇ ਮੈਨੂੰ ਨਾ ਭੁੱਖ ਲੱਗੀ ਆ, ਨਾਲ ਰੋਟੀ ਬਣਾ ਦਿਓ, ਸਿੰਮੀ ਨੂੰ ਕਹਿ ਦਿਓ।
ਹੂੰ। ਚਲ ਠੀਕ ਆ, ਚੱਲ ਸਿੰਮੀ, ਮੈਂ ਚਾਹ ਬਣਾ ਲੈਣੀ, ਤੂੰ ਰੋਟੀ ਬਣਾ ਲਾ। ਆ ਜਾ ਸਿੰਮੀ, ਉੱਠ ਜਾ ਹੁਣ, ਜਾਂ ਰੋਟੀ ਬਣਾ ਦੇ ਉਹਨੂੰ, ਕਦੋਂ ਦੀ ਰੋਟੀ ਮੰਗੀ ਉਹਨੇ। ਟਾਈਮ ਵੇਖ ਕਿੰਨਾ ਹੋ ਗਿਆ ਵਾ ਤੇ ਤੂੰ ਬਣਾਈ ਨਹੀਂ ਅਜੇ ਤੱਕ।
ਕੋਈ ਨਹੀਂ, ਬਣਾ ਦਿੰਨੀ ਆ, ਨਾਲੇ ਬੁਖਾਰ 'ਚ ਕਿਹੜਾ ਇੰਨੀ ਕਿਤੇ ਰੋਟੀ ਰੋਟੀ ਖਾਣ ਨੂੰ ਦਿਲ ਕਰਦਾ।
ਦਿਲ ਕਰਦਾ ਨਹੀਂ ਤੇ ਉਹਨੇ ਮੰਗੀ ਤਾਂ ਹੀ ਉਹਦਾ ਦਿਲ ਕਰਦਾ ਹੋਊਗਾ। ਫਿਰ ਦਵਾਈ ਦਵਾਈ ਨਹੀਂ ਖਾਣੀ ਉਹਨੇ ਬੁਖਾਰ ਦੀ? ਜਾ ਉੱਠ ਜਾ, ਬਣਾ ਦੇ, ਬਣਾਉਣੀ ਪੈਣੀ ਆ। ਕੱਲ ਤੇ ਤੇਰਾ ਬਹਾਨਾ ਚੱਲ ਗਿਆ ਸੀ ਨਾ, ਅੱਜ ਨਹੀਂ ਚੱਲਣਾ, ਅੱਜ ਉਹ ਬਿਮਾਰ ਵਾ।
ਕੋਈ ਨਹੀਂ।
ਬਹਾਨੇ ਬਹੁਤੇ ਨਾ ਬਣਾਇਆ ਕਰ ਤੂੰ।
ਕੋਈ ਨਹੀਂ, ਬਣਾ ਦਿੰਨੀ ਆ। ਮੰਮੀ, ਵੀਰੇ ਦਾ ਫੋਨ ਆਉਣ ਡਿਆ, ਗੱਲ ਕਰ ਲਾ।
ਹੈਲੋ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ ਠੀਕ ਠਾਕ?
ਹਾਂਜੀ ਵਧੀਆ। ਤੇ ਮੈਨੂੰ ਨਾ ਸੰਦੀਪ ਫੋਨ ਕਰਨ ਡਈ ਸੀ ਕਿ ਉਹ ਕਹਿਣ ਡਈ ਸੀ ਮੈਂ ਠੀਕ ਨਹੀਂ ਆ ਤੇ ਰੋਟੀ ਮੰਗੀ ਸੀ ਕਾਫੀ ਟਾਈਮ ਦੀ ਉਹਨੇ।
ਅੱਛਾ,
ਕਹਿਣ ਡਈ ਮੰਮੀ ਹੁਣਾਂ ਰੋਟੀ ਨਹੀਂ ਦਿੱਤੀ ਮੈਨੂੰ।
ਕੋਈ ਨਹੀਂ ਬਣਾ ਦਿੰਨੇ ਆ। ਕਿਹਾ ਮੈਂ ਸਿੰਮੀ ਨੂੰ ਬਣਾ ਦਿੰਦੀ ਆ ਰੋਟੀ, ਕੋਈ ਗੱਲ ਨਹੀਂ।
ਜੇ ਸਿੰਮੀ ਨਹੀਂ ਬਣਾਉਣ ਡਈ ਤੇ ਤੁਸੀਂ ਬਣਾ ਦਿਓ, ਬੰਦੇ ਦੀ ਹਾਲਤ ਵੀ ਤੇ ਵੇਖਣੀ ਚਾਹੀਦੀ ਆ ਨਾ।
ਚੱਲ ਕੋਈ ਗੱਲ ਨਹੀਂ, ਮੈਂ ਹੀ ਬਣਾ ਦਿੰਨੀ ਆ ਪੁੱਤ।
ਆਹੋ ਬਣਾ ਦਿਓ ਬਣਾ ਦਿਓ, ਦੁੱਖ ਵੇਲੇ ਤੇ ਬੰਦੇ ਦਾ ਸਾਥ ਦੇਣਾ ਚਾਹੀਦਾ ਆ। ਪਤਾ ਨਹੀਂ ਤੁਹਾਨੂੰ ਕੀ ਹੋ ਗਿਆ ਵਾ।
ਹੋਣਾ ਕੀ ਆ ਸਾਨੂੰ, ਕੁਛ ਵੀ ਨਹੀਂ ਕਿ ਉੱਦਾਂ ਹੀ ਮੈਂ ਸਿੰਮੀ ਨੂੰ ਕਹਿਣ ਡਈ ਤੇ ਸਿੰਮੀ ਬਣਾਉਣ ਨਹੀਂ ਡਈ, ਉੱਠਣ ਨਹੀਂ ਡਈ।
ਚਲੋ ਠੀਕ ਆ, ਬਣਾ ਦਿਓ ਫਿਰ।
ਚੱਲ ਠੀਕ ਆ, ਬਣਾ ਦਿੰਨੇ ਆ। ਸਿੰਮੀ ਉੱਠ ਜਾ, ਫੋਨ ਆ ਗਿਆ ਈ ਉਹਦਾ ਮੁੰਡੇ ਦਾ, ਹੋਰ ਪੰਗਾ ਪੈ ਜਾਣੇ। ਉੱਠ ਜਾ, ਆ ਚੱਲੀਏ, ਰੋਟੀ ਬਣਾ ਕੇ ਦੇਈਏ ਉਹਨੂੰ।
ਆਹ ਤੇ ਮੰਮੀ ਪੰਗਾ ਹੀ ਆ।
ਤੇ ਹੋਰ ਕੀ ਆ, ਫਟਾਫਟ ਉਹਨੂੰ ਮੁੰਡੇ ਨੂੰ ਫੋਨ ਕਰਤਾ ਉਹਨੇ।
ਹਾਂ, ਅੱਜ ਮੈਂ ਵੀ ਨਾਟਕ ਕੀਤਾ ਏਦਾਂ ਹੀ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਬੁਖਾਰ ਆ ਤੇ ਮੁੜ ਕੇ ਲੱਗੀਆਂ ਸਵੇਰ ਦੀਆਂ ਮਾਵਾਂ ਧੀਆਂ ਆਪੇ ਹੀ। ਮੈਂ ਕੀ ਕਰਨਾ ਸੀ, ਮੈਂ ਨਹੀਂ ਉੱਠੀ ਸਵੇਰ ਦੀ, ਨਾ ਹੀ ਮੈਂ ਕੋਈ ਕੰਮ ਕੀਤਾ। ਚੱਲ ਠੀਕ ਆ, ਚੰਗਾ।
ਸੰਦੀਪ, ਹੁਣ ਤੇ ਤੂੰ ਠੀਕ ਹੋ ਗਈ ਆ।
ਹਾਂਜੀ।
ਮੰਮੀ, ਮੈਂ ਤੁਹਾਨੂੰ ਪਹਿਲਾਂ ਹੀ ਕਹਿਣ ਡਈ ਵੀ ਭਾਬੀ ਨੂੰ ਕੁਛ ਨਹੀਂ ਹੋਇਆ, ਇਹ ਸਿਰਫ ਡਰਾਮੇ ਹੀ ਕਰਦੀ ਆ।
ਸਿੰਮੀ, ਤੂੰ ਸਹੀ ਕਹਿੰਦੀ ਆ, ਮੈਨੂੰ ਕੋਈ ਬੁਖਾਰ ਨਹੀਂ ਹੋਇਆ। ਮੈਂ ਸਿਰਫ ਇਹ ਸਾਰਾ ਕੁਝ ਨਾ ਸਿੰਮੀ ਕਰਕੇ ਕੀਤਾ। ਜਿੱਦਾਂ ਸਿੰਮੀ ਸਕੀਮਾਂ ਲਾਉਂਦੀ ਹੈ ਨਾ ਕੰਮ ਤੋਂ ਭੱਜਣ ਵਾਸਤੇ, ਉੱਦਾਂ ਹੀ ਮੈਂ ਕੀਤਾ ਅੱਜ। ਸਕੀਮਾਂ ਲਾਉਣ ਨੂੰ ਮੰਮੀ ਜੀ ਮੈਂ ਵੀ ਲਾ ਸਕਦੀ ਹਾਂ, ਪਰ ਮੈਂ ਲਗਾਉਂਦੀ ਨਹੀਂ ਹੈਗੀ, ਕਿਉਂਕਿ ਕੰਮ ਕਰਨਾ ਕਿਤੇ ਕਿੰਨੀ ਕੁ ਵੱਡੀ ਗੱਲ ਆ। ਕੰਮ ਕਰਨ ਨਾਲ ਕੋਈ ਨਿੱਕਾ ਨਹੀਂ ਹੋ ਜਾਂਦਾ। ਪਰ ਅੱਜ ਨਾ ਜਾਣਬੁੱਝ ਕੇ ਮੈਂ ਇੱਦਾਂ ਕੀਤਾ। ਕੰਮ ਕਰਨ ਨੂੰ ਤਾਂ ਮੈਂ ਇਕੱਲੀ ਬਥੇਰਾ ਕਰ ਦਿੰਦੀ ਆ, ਪਰ ਦੀਦੀ ਵੱਲ ਵੇਖ ਕੇ ਮੈਨੂੰ ਇਹ ਹੁੰਦਾ ਕਿ ਚੱਲ ਇਹ ਵੀ ਮੇਰੇ ਨਾਲ ਥੋੜ੍ਹਾ ਜਿਹਾ ਕੰਮ ਕਰਾ ਦਿਆ ਕਰਨ। ਬਾਕੀ ਹੁਣ ਮੈਂ ਸੋਚ ਲਿਆ, ਜਿੱਦਾਂ ਤੁਸੀਂ ਚੱਲੋਗੇ ਨਾ ਮੈਂ ਵੀ ਉੱਦਾਂ ਚੱਲਣਾ। ਲਾ ਲਓ ਜਿਹੜੀਆਂ ਸਕੀਮਾਂ ਲਾਉਣੀਆਂ।
ਭਾਬੀ ਜੀ, ਤੁਸੀਂ ਬਿਲਕੁਲ ਸਹੀ ਕਹਿਣ ਡੇ ਜੇ। ਜੇ ਮੈਂ ਤੁਹਾਡੇ ਨਾਲ ਮਾੜਾ ਮੋਟਾ ਕੰਮ ਕਰਾ ਵੀ ਦਿੰਦੀ ਤੇ ਕੁਛ ਨਹੀਂ ਸੀ ਹੋ ਜਾਣਾ। ਹੁਣ ਨਾ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਕੋਈ ਨਾ, ਅੱਜ ਤੋਂ ਬਾਅਦ ਨਾ ਇੱਕ ਟਾਈਮ ਦੀ ਰੋਟੀ ਮੈਂ ਬਣਾ ਦਿਆ ਕਰਾਂਗੀ।
ਚੱਲ ਠੀਕ ਆ।
ਆਹੋ ਸਿੰਮੀ, ਰਲ ਮਿਲ ਕੇ ਕਰ ਲਿਆ ਕਰੋ ਦੋਵੇਂ ਜਣੀਆਂ, ਕੰਮ ਛੇਤੀ ਹੋ ਜਾਂਦਾ ਵਾ।
ਸਿੰਮੀ, ਰੋਟੀ ਦਾ ਤਾਂ ਚੱਲ ਕੋਈ ਗੱਲ ਨਹੀਂ, ਰੋਟੀ ਮੈਂ ਆਪੇ ਬਣਾ ਲਿਆ ਕਰਾਂਗੀ। ਤੂੰ ਬਸ ਮੇਰੀ ਨਿੱਕੀ ਮੋਟੀ ਹੈਲਪ ਕਰ ਦਿਆ ਕਰ।
ਠੀਕ ਹੈ ਭਾਬੀ।